ਪ੍ਰੀਤ ਬਹੁਤ ਹੀ ਸੋਹਣੀ ਸੀ ਤੇ ਹੁਣੇ ਹੀ ਜਵਾਨ ਹੋਈ ਸੀ ਅਤੇ ਉਹ ਕਿਸੇ ਦੇ ਘਰ ਵਿੱਚ ਕੰਮ ਕਰਦੀ ਸੀ। ਉਸ ਦਾ ਮਾਲਕ ਜਦੋਂ ਵੀ ਉਸ ਨੂੰ ਵੇਖਦਾ ਤਾਂ ਉਸ ਦੇ ਨਾਲ ਇੱਕ ਜਵਾਨ ਮੁੰਡੇ ਵਾਂਗ ਹਰਕਤਾਂ ਕਰਦਾ, ਜਦੋਂ ਕਿ ਉਸ ਦੀ ਉਮਰ 60 ਦੇ ਨੇੜੇ ਸੀ। ਇੱਕ ਰਾਤ ਪ੍ਰੀਤ ਦੇ ਪਿਓ ਨੇ ਉਸ ਨੂੰ ਮਾਲਕ ਦੇ ਘਰ ਰਹਿਣ ਲਈ ਛੱਡ ਦਿੱਤਾ। ਮਾਲਕ ਨੇ ਉਸ ਨੂੰ ਆਪਣੇ ਕਮਰੇ ਵਿੱਚ ਸੁਲਾ ਦਿੱਤਾ ਸੀ। ਜਦੋਂ ਉਸ ਨੇ ਮਾਲਕ ਦਾ ਉਹ ਵੇਖਿਆ ਤਾਂ ਬੇਹੋਸ਼ ਹੋ ਗਈ ਤੇ ਜਿੱਦਾਂ ਹੀ ਉਸ ਨੇ ਉਸ ਨੂੰ ਹੱਥ ਲਾਇਆ। ਪ੍ਰੀਤ 18 ਸਾਲਾਂ ਦੀ ਵੀ ਨਹੀਂ ਹੋਈ ਸੀ, ਸਰਕਾਰੀ ਸਕੂਲ ਵਿੱਚ 10ਵੀਂ ਕੀਤੀ ਸੀ। ਉਸ ਦੇ ਪਿਓ ਨੇ ਉਸ ਦੀ ਪੜ੍ਹਾਈ ਬੰਦ ਕਰਵਾ ਦਿੱਤੀ। ਜਦੋਂ ਛੋਟੀ ਸੀ, ਮਾਂ ਦੁਨੀਆ ਤੋਂ ਚਲੀ ਗਈ। ਪਿਓ ਨੂੰ ਸ਼ਰਾਬ ਪੀਣ ਦੀ ਆਦਤ ਸੀ, ਜੋ ਵੀ ਕਮਾਉਂਦਾ ਸਭ ਖਰਚ ਕਰ ਦਿੰਦਾ। ਉਸ ਨੇ ਉਸ ਨੂੰ ਕਿਸੇ ਦੇ ਘਰ ਕੰਮ ਕਰਨ ਲਈ ਲਾ ਦਿੱਤਾ। ਉਸ ਨੂੰ ਆਪਣਾ ਮਾਲਿਕ ਉਮਰ ਦਾ ਬਹੁਤ ਛੋਟਾ ਲੱਗਦਾ ਸੀ। ਪ੍ਰੀਤ ਜਵਾਨ ਹੋਈ ਸੀ। ਉਸ ਨੂੰ ਛੇਤੀ ਹੀ ਸਮਝ ਆ ਗਿਆ ਸੀ ਕਿ ਉਹ ਕੀ ਕਰਦੇ ਸੀ। ਉਹ ਹਰ ਦਿਨ ਉਸ ਨੂੰ ਉਹਨਾਂ ਦੇ ਘਰ ਛੱਡਣ ਜਾਂਦਾ ਤੇ ਉਹ ਸਫਾਈ ਕਰਦੀ ਤੇ ਸ਼ਾਮ ਨੂੰ ਉਸ ਦਾ ਪਿਓ ਉਸ ਨੂੰ ਵਾਪਸ ਲੈ ਜਾਂਦਾ। ਉਹ ਬਹੁਤ ਦੇਰ ਤੱਕ ਆਪਣੇ ਪਿਓ ਦੀ ਉਡੀਕ ਕਰ ਰਹੀ ਸੀ। ਮਾਲਕ ਨੇ ਕਿਹਾ, ਲੱਗਦਾ ਤੇਰਾ ਪਿਓ ਨਹੀਂ ਆਊਗਾ, ਬਾਹਰ ਖੜ੍ਹਨ ਦੀ ਬਜਾਏ ਅੰਦਰ ਚੱਲ। ਰਾਤ ਦੇ 8 ਵੱਜ ਗਏ ਸੀ। ਮਾਲਕ ਨੇ ਪ੍ਰੀਤ ਨੂੰ ਪੁੱਛਿਆ, ਤੇਰਾ ਪਿਓ ਕਿੱਥੇ ਗਿਆ ਹੈ? ਤਾਂ ਪ੍ਰੀਤ ਨੇ ਸੋਚਿਆ ਕਿ ਸ਼ਾਇਦ ਸ਼ਰਾਬ ਪੀ ਕੇ ਕਿਤੇ ਗਿਰਿਆ ਪਿਆ ਹੋਣਾ। ਇੰਨੇ ਨੂੰ ਰੋਟੀ ਦਾ ਸਮਾਂ ਹੋ ਗਿਆ ਸੀ। ਮਾਲਕ ਨੇ ਉਸ ਨੂੰ ਨਾਲ ਬੈਠ ਕੇ ਰੋਟੀ ਖਾਣ ਲਈ ਕਿਹਾ ਅਤੇ ਬਾਅਦ ਵਿੱਚ ਆਪਣੇ ਕਮਰੇ ਵਿੱਚ ਸੌਣ ਲਈ ਕਿਹਾ, ਪਰ ਪ੍ਰੀਤ ਨੇ ਮਨ੍ਹਾ ਕਰ ਦਿੱਤਾ ਤੇ ਹਾਲ ਵਿੱਚ ਸੌਂ ਗਈ। ਅਗਲੀ ਸਵੇਰ ਮਾਲਕ ਨੂੰ ਕਿਹਾ, ਮੇਰੇ ਪਾਪਾ ਨੂੰ ਫੋਨ ਕਰ ਦਿਓ। ਮਾਲਕ ਨੇ ਸਾਹਮਣੇ ਹੀ ਫੋਨ ਕੀਤਾ, ਪਰ ਉਸ ਨੇ ਚੱਕਿਆ ਹੀ ਨਹੀਂ। ਪ੍ਰੀਤ ਸੋਚ ਰਹੀ ਸੀ, ਮੇਰਾ ਪਿਓ ਕਿੰਨਾ ਲਾਪਰਵਾਹ ਹੈ ਜੋ ਆਪਣੀ ਧੀ ਨੂੰ ਕਿਸੇ ਅਣਜਾਣ ਆਦਮੀ ਕੋਲ ਛੱਡ ਕੇ ਚਲਾ ਗਿਆ। ਪ੍ਰੀਤ ਨੇ ਮਾਲਕ ਨੂੰ ਕਿਹਾ, ਮੈਂ ਘਰ ਜਾਣਾ ਹੈ। ਜਦੋਂ ਮਾਲਕ ਨੇ ਗੱਡੀ ਰਾਹੀਂ ਉਸ ਨੂੰ ਛੱਡਣ ਦੀ ਕੋਸ਼ਿਸ਼ ਕੀਤੀ ਤਾਂ ਘਰ ਵਿੱਚ ਜਿੰਦਰਾ ਵੱਜਾ ਸੀ। ਪ੍ਰੀਤ ਬਹੁਤ ਦੁਖੀ ਸੀ, ਨਾ ਚਾਹੁੰਦੇ ਹੋਏ ਵੀ ਉਹਨਾਂ ਦੇ ਘਰ ਆ ਗਈ ਸੀ। ਮਾਲਕ ਦੀ ਘਰਵਾਲੀ ਕੁਝ ਸਾਲ ਪਹਿਲਾਂ ਹੀ ਇਸ ਦੁਨੀਆ ਤੋਂ ਚਲੀ ਗਈ ਸੀ। ਮਾਲਕ ਨੇ ਕੁਝ ਦਿਨਾਂ ਬਾਅਦ ਉਸ ਨੂੰ ਕੱਪੜੇ ਲੈ ਕੇ ਦਿੱਤੇ ਅਤੇ ਉਸ ਨੂੰ ਕਿਹਾ, ਮੈਂ ਤੇਰਾ ਸਕੂਲ ਵਿੱਚ ਦਾਖਲਾ ਕਰਵਾ ਦਿੱਤਾ। ਉਸ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਉਹ ਮਾਲਕ ਉਸ 'ਤੇ ਇੰਨਾ ਮਿਹਰਬਾਨ ਕਿਉਂ ਸੀ। ਪ੍ਰੀਤ ਪੜ੍ਹਨਾ ਚਾਹੁੰਦੀ ਸੀ, ਪੜ੍ਹਾਈ ਉਸ ਨੇ ਪੈਸਿਆਂ ਕਰਕੇ ਛੱਡੀ ਸੀ। ਮਾਲਕ ਨੇ ਉਸ ਦਾ ਐਡਮਿਸ਼ਨ ਇੱਕ ਪ੍ਰਾਈਵੇਟ ਸਕੂਲ ਵਿੱਚ ਕਰਵਾ ਦਿੱਤਾ ਅਤੇ ਘਰ ਦੇ ਕੰਮਾਂ ਲਈ ਨੌਕਰ ਰੱਖ ਲਿੱਤਾ। ਸਾਰੇ ਕੰਮ ਉਹੀ ਕਰਦਾ ਸੀ। ਪ੍ਰੀਤ ਨੇ ਕਦੀ ਸੋਚਿਆ ਵੀ ਨਹੀਂ ਸੀ ਕਿ ਇਸ ਤਰ੍ਹਾਂ ਦੀ ਜ਼ਿੰਦਗੀ ਉਸ ਨੂੰ ਮਿਲੂਗੀ। ਹੁਣ 2 ਮਹੀਨੇ ਹੋ ਗਏ ਸੀ, ਪ੍ਰੀਤ 'ਚ ਬਹੁਤ ਬਦਲਾਅ ਆ ਗਿਆ ਸੀ। ਇੱਕ ਪੜ੍ਹੀ ਲਿਖੀ ਤੇ ਸੋਹਣੀ ਕੁੜੀ ਬਣ ਗਈ ਸੀ, ਪਰ ਉਸਨੇ ਕਦੇ ਨਹੀਂ ਸੋਚਿਆ ਸੀ ਕਿ ਇਸ ਦੇ ਪਿੱਛੇ ਕੀ ਕਾਰਨ ਸੀ, ਜੋ ਕਿ ਜਲਦ ਹੀ ਸਾਹਮਣੇ ਆਉਣ ਵਾਲਾ ਸੀ। ਉਸ ਨੂੰ ਇਸ ਗੱਲ ਦਾ ਬਿਲਕੁਲ ਅੰਦਾਜ਼ਾ ਨਹੀਂ ਸੀ। 6 ਮਹੀਨੇ ਹੋ ਗਏ ਸੀ, ਪ੍ਰੀਤ ਜਵਾਨ ਹੋ ਗਈ। ਨੌਕਰ ਰਾਤ ਨੂੰ ਪ੍ਰੀਤ ਨੂੰ ਬਦਾਮਾਂ ਵਾਲਾ ਦੁੱਧ ਦਿੰਦਾ, ਜੋ ਕਿ ਮਾਲਕ ਦੇ ਕਹੇ ਅਨੁਸਾਰ ਹੁੰਦਾ ਸੀ। ਉਸ ਦਾ ਮਾਲਕ ਉਸ ਨੂੰ ਸੈਰ 'ਤੇ ਭੇਜਦਾ, ਕਸਰਤਾਂ ਕਰਵਾਉਂਦਾ। ਇੱਕ ਦਿਨ ਉਹ ਕਸਰਤ ਕਰਵਾ ਰਿਹਾ ਸੀ ਤੇ ਉਸ ਦਾ ਹੱਥ ਪ੍ਰੀਤ ਦੀ ਪਿੱਠ 'ਤੇ ਸੀ ਤੇ ਉੱਤੋਂ ਨੌਕਰ ਆ ਗਿਆ। ਉਸ ਨੇ ਕਿਹਾ, ਸਾਹਿਬ ਜੀ, ਤੁਹਾਨੂੰ ਕੋਈ ਬਾਹਰ ਬੁਲਾ ਰਿਹਾ ਹੈ। ਮਾਲਕ ਨੂੰ ਇਹ ਵੇਖ ਕੇ ਗੁੱਸਾ ਆਇਆ ਤੇ ਉਹਨਾਂ ਨੇ ਕਿਹਾ ਕਿ ਅੱਗੇ ਤੋਂ ਜੇ ਕਮਰੇ 'ਚ ਆਏ ਤਾਂ ਦਰਵਾਜ਼ਾ ਖੜਕਾ ਕੇ ਆਇਆ ਕਰ।
ਉਹ ਪ੍ਰੀਤ ਵੱਲ ਬੜੀਆਂ ਅਜੀਬ ਨਜ਼ਰਾਂ ਨਾਲ ਵੇਖ ਰਿਹਾ ਸੀ। ਪ੍ਰੀਤ ਨੇ ਉਸ ਨੂੰ ਨਜ਼ਰਅੰਦਾਜ਼ ਕੀਤਾ ਤੇ ਸਕੂਲ ਚਲੀ ਗਈ। ਸ਼ਾਮ ਨੂੰ ਘਰ ਆਈ। ਉਹ ਉਸ ਲਈ ਬਹੁਤ ਸੋਹਣੀ ਡਰੈਸ ਲੈ ਕੇ ਆਏ ਸੀ ਤੇ ਕਿਹਾ, ਤੂੰ ਤਿਆਰ ਹੋ ਜਾ, ਆਪਾਂ ਪਾਰਟੀ ਵਿੱਚ ਜਾਣਾ ਹੈ। ਜਦੋਂ ਪ੍ਰੀਤ ਤਿਆਰ ਹੋਈ ਤਾਂ ਮਾਲਕ ਦੇ ਚਿਹਰੇ ਤੇ ਕੁਝ ਹੋਰ ਹੀ ਮੁਸਕਾਨ ਸੀ। ਪ੍ਰੀਤ ਨੂੰ ਸਮਝ ਨਹੀਂ ਆ ਰਿਹਾ ਸੀ ਉਹਨਾਂ ਦੇ ਦਿਲ ਵਿੱਚ ਕੀ ਚੱਲ ਰਿਹਾ ਸੀ। ਉਹ ਬਹੁਤ ਤੰਦਰੁਸਤ ਤੇ ਘੱਟ ਉਮਰ ਦੇ ਲੱਗਦੇ ਸੀ। ਉਹਨਾਂ ਦੇ ਚਿਹਰੇ ਤੇ ਇੱਕ ਅਜੀਬ ਹੀ ਖੁਸ਼ੀ ਸੀ। ਉਹਨਾਂ ਨੇ ਪ੍ਰੀਤ ਦਾ ਹੱਥ ਫੜਿਆ ਤੇ ਆਪਣੀ ਪਾਰਟੀ ਵਿੱਚ ਲੈ ਗਏ। ਪ੍ਰੀਤ ਨੂੰ ਆਪਣੇ ਦੋਸਤਾਂ ਦੇ ਨਾਲ ਮਿਲਵਾਇਆ। ਉਹਨਾਂ ਦਾ ਇੱਕ ਦੋਸਤ ਕਹਿਣ ਲੱਗਾ, ਤੇਰੇ ਮਾਲਕ ਕੋਲ ਬਹੁਤ ਦਿਮਾਗ ਹੈ, ਹਜ਼ਾਰਾਂ ਰੁਪਇਆਂ ਵਿੱਚ ਵੀ ਇੰਨੀ ਸੋਹਣੀ ਕੁੜੀ ਨਹੀਂ ਮਿਲਦੀ। ਬੁੱਢਾ ਤੈਨੂੰ ਤਰੋ-ਤਾਜ਼ਾ ਰੱਖਣ ਲਈ ਕਿੰਨਾ ਵਧੀਆ ਤਰੀਕਾ ਅਪਣਾ ਰਿਹਾ ਹੈ। ਪ੍ਰੀਤ ਨੂੰ ਇਹ ਸੁਣ ਕੇ ਗੁੱਸਾ ਆ ਗਿਆ ਸੀ। ਪ੍ਰੀਤ ਨੇ ਉਸ ਨੂੰ ਬਹੁਤ ਕੁਝ ਸੁਣਾਇਆ। ਫਿਰ ਉਸਨੇ ਸੌਰੀ ਕਿਹਾ ਤੇ ਪ੍ਰੀਤ ਨੂੰ ਜੂਸ ਲਿਆ ਕੇ ਦਿੱਤਾ। ਪ੍ਰੀਤ ਨੇ ਜਿੱਦਾਂ ਹੀ ਜੂਸ ਪੀਤਾ, ਉਸ ਨੂੰ ਚੱਕਰ ਆ ਗਏ, ਕੁਝ ਪਤਾ ਨਾ ਲੱਗਿਆ। ਅਗਲੇ ਦਿਨ ਅੱਖ ਖੁੱਲ੍ਹੀ ਤਾਂ ਉਹ ਮਾਲਕ ਦੇ ਕਮਰੇ ਵਿੱਚ ਸੀ। ਮਾਲਕ ਨੂੰ ਸ਼ੱਕ ਭਰੀਆਂ ਨਜ਼ਰਾਂ ਨਾਲ ਵੇਖ ਰਹੀ ਸੀ। ਉਹ ਕਮਰੇ ਵਿੱਚ ਆਏ ਤੇ ਕਿਹਾ, ਤੂੰ ਰਜਨੀ ਠੀਕ ਹੈ? ਉਸਨੇ ਕਿਹਾ, ਮੇਰਾ ਸਿਰ ਭਾਰੀ ਹੈ। ਮਾਲਕ ਨੇ ਦੱਸਿਆ ਕਿ ਤੂੰ ਪਾਰਟੀ ਵਿੱਚ ਕੋਲਡ ਡਰਿੰਕ ਦੇ ਬਹਾਨੇ ਡਰਿੰਕ ਲੈ ਲਈ ਸੀ। ਅੱਜ ਉਹ ਪੂਰਾ ਦਿਨ ਸਕੂਲ ਵੀ ਨਹੀਂ ਗਈ, ਸੁੱਤੀ ਰਹੀ। ਰਾਤ ਨੂੰ ਪ੍ਰੀਤ ਨੂੰ ਨੀਂਦ ਨਹੀਂ ਆ ਰਹੀ ਸੀ। ਉਸਨੇ ਆਪਣੇ ਕਮਰੇ ਦੀ ਬੱਤੀ ਬੰਦ ਕੀਤੀ। ਉਸ ਨੂੰ ਮਹਿਸੂਸ ਹੋਇਆ ਜਿੱਦਾਂ ਉਸ ਦੇ ਕਮਰੇ 'ਚ ਕੋਈ ਆਇਆ। ਉਸਨੇ ਅੱਖ ਖੋਲ੍ਹੀ ਤਾਂ ਸਾਹਮਣੇ ਮਾਲਕ ਸੀ। ਉਸ ਨੂੰ ਜਾਗਦੇ ਵੇਖ ਉਹ ਚਲੇ ਗਏ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਹਮੇਸ਼ਾ ਇੱਦਾਂ ਕਿਉਂ ਕਰਦੇ ਸੀ। ਉਹ ਆਪਣੇ ਪਿਓ ਨੂੰ ਬਹੁਤ ਯਾਦ ਕਰਦੀ ਸੀ। ਇੱਦਾਂ ਹੀ ਕੁਝ ਦਿਨ ਬੀਤ ਗਏ। ਫਿਰ ਇੱਕ ਦਿਨ ਮਾਲਕ ਉਸ ਨੂੰ ਇੱਕ ਹਫ਼ਤੇ ਲਈ ਵਿਦੇਸ਼ ਘੁੰਮਣ ਲਈ ਲੈ ਗਏ। ਉਹਨਾਂ ਨੇ ਉੱਥੇ ਬਹੁਤ ਮਜ਼ੇ ਕੀਤੇ। ਮਾਲਕ ਉਸ ਦੇ ਪਿਓ ਦੀ ਕਮੀ ਪੂਰੀ ਕਰਨ ਦੀ ਕੋਸ਼ਿਸ਼ ਕਰਦਾ ਸੀ, ਪਰ ਪ੍ਰੀਤ ਨੂੰ ਬੜੀਆਂ ਅਜੀਬ ਨਜ਼ਰਾਂ ਨਾਲ ਵੇਖਦਾ ਸੀ। ਜਿਸ ਹੋਟਲ ਵਿੱਚ ਰਹੇ, ਉਹਨਾਂ ਦਾ ਇੱਕੋ ਹੀ ਕਮਰਾ ਸੀ। ਰਾਤ ਨੂੰ ਘੁੰਮਣ ਲਈ ਤਿਆਰ ਹੋ ਕੇ ਨਿਕਲੇ ਤਾਂ ਅਚਾਨਕ ਪ੍ਰੀਤ ਦੇ ਕੱਪੜੇ ਗਿੱਲੇ ਹੋ ਗਏ। ਮਾਲਕ ਉਸ ਨੂੰ ਹਮੇਸ਼ਾ ਕਹਿੰਦਾ ਸੀ, ਤੂੰ ਬਹੁਤ ਸੋਹਣੀ ਹੈ, ਤੈਨੂੰ ਮੈਂ ਖੁਸ਼ ਰੱਖਾਂਗਾ। ਇੱਦਾਂ ਹੀ ਇੱਕ ਹਫ਼ਤਾ ਬੀਤ ਗਿਆ ਸੀ। ਉਹ ਵਾਪਸ ਆਏ। ਨੌਕਰ ਬਹੁਤ ਖੁਸ਼ ਸੀ। ਰਾਤ ਨੂੰ ਮਾਲਕ ਆਪਣੇ ਕਮਰੇ ਵਿੱਚ ਆਉਂਦੇ ਵੇਖਿਆ ਤਾਂ ਪ੍ਰੀਤ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਹਰ ਰਾਤ ਮੇਰੇ ਕਮਰੇ ਵਿੱਚ ਕਿਉਂ ਆਉਂਦੇ ਨੇ। ਅਗਲੇ ਦਿਨ ਜਦੋਂ ਉਹ ਉੱਠੀ ਤਾਂ ਘਰ ਦੇ ਵਿੱਚ ਨੌਕਰ ਤੇ ਪ੍ਰੀਤ ਸੀ। ਉਸ ਨੇ ਪ੍ਰੀਤ ਨੂੰ ਕਿਹਾ, ਪ੍ਰੀਤ, ਲੱਗਦਾ ਤੈਨੂੰ ਥਕਾਵਟ ਹੋ ਰਹੀ ਹੈ। ਮਾਲਕ ਤੇਰੇ ਕਮਰੇ 'ਚ ਆਏ ਸੀ, ਇਸ ਲਈ ਥੱਕ ਗਈ ਹੋਣੀ। ਪ੍ਰੀਤ ਨੇ ਉਸ ਨੂੰ ਕਿਹਾ, ਤੂੰ ਕਹਿਣਾ ਕੀ ਚਾਹੁੰਦਾ ਹੈ? ਉਸ ਨੇ ਕਿਹਾ ਕਿ ਮੇਰੇ ਮੂੰਹ 'ਚੋਂ ਗਲਤੀ ਨਾਲ ਨਿਕਲ ਗਿਆ। ਪ੍ਰੀਤ ਨੇ ਉਸ ਦੀ ਗੱਲ ਨੂੰ ਨਜ਼ਰਅੰਦਾਜ਼ ਕੀਤਾ। ਅਗਲੇ ਦਿਨ ਪ੍ਰੀਤ ਸਕੂਲ ਚਲੀ ਗਈ। ਆਪਣੇ ਪਾਪਾ ਲਈ ਕਾਰਡ ਬਣਾ ਰਹੀ ਸੀ ਕਿਉਂਕਿ ਫਾਦਰਸ ਡੇ ਆਉਣ ਵਾਲਾ ਸੀ। ਉਹਨਾਂ ਦੀ ਯਾਦ ਵਿੱਚ ਢੰਗ ਨਾਲ ਰੋਟੀ ਵੀ ਨਹੀਂ ਖਾਧੀ ਸੀ ਤੇ ਆਪਣੇ ਕਮਰੇ ਵਿੱਚ ਗਈ। ਉਸ ਦਿਨ ਉਹ ਬਹੁਤ ਰੋ ਰਹੀ ਸੀ ਕਿ ਪਤਾ ਨਹੀਂ ਮੇਰਾ ਪਿਓ ਕਿੱਥੇ ਹੈ। ਮਾਲਕ ਕਮਰੇ 'ਚ ਆਇਆ ਤੇ ਉਹਨਾਂ ਨੇ ਪ੍ਰੀਤ ਨੂੰ ਪੁੱਛਿਆ ਕਿ ਤੂੰ ਰੋ ਕਿਉਂ ਰਹੀ ਹੈ? ਪ੍ਰੀਤ ਨੇ ਦੱਸਿਆ ਕਿ ਫਾਦਰਸ ਡੇ ਹੈ, ਮੈਨੂੰ ਪਤਾ ਨਹੀਂ ਮੇਰੇ ਪਾਪਾ ਕਿੱਥੇ ਨੇ, ਮੈਨੂੰ ਮੇਰੇ ਪਾਪਾ ਨਾਲ ਮਿਲਾ ਦਿਓ। ਮਾਲਕ ਕਹਿ ਕੇ ਚਲੇ ਗਏ ਕਿ ਹਾਂ, ਮੈਂ ਤੈਨੂੰ ਛੇਤੀ ਹੀ ਮਿਲਾ ਦੇਵਾਂਗਾ। ਪ੍ਰੀਤ ਉਸ ਰਾਤ ਸੁੱਤੀ ਨਹੀਂ। ਅਚਾਨਕ ਰਸੋਈ ਵਿੱਚ ਪਾਣੀ ਪੀਣ ਗਈ ਤਾਂ ਰਸੋਈ ਵਾਲੀ ਬਾਰੀ 'ਚੋਂ ਦੇਖਿਆ ਮਾਲਕ ਕਾਲਾ ਕੱਪੜਾ ਲੈ ਕੇ ਕਿਸੇ ਨੂੰ ਪੈਸੇ ਦੇ ਰਹੇ ਸੀ।
ਜਿਸ ਨੂੰ ਉਹ ਪੈਸੇ ਦੇ ਰਹੇ ਸੀ, ਉਹ ਕੋਈ ਹੋਰ ਨਹੀਂ, ਪ੍ਰੀਤ ਦਾ ਪਿਓ ਹੀ ਸੀ। ਪ੍ਰੀਤ ਨੇ ਸੋਚਿਆ, ਮੈਂ ਰੋਜ਼ ਮਾਲਕ ਨੂੰ ਕਹਿੰਦੀ ਹਾਂ, ਮੈਨੂੰ ਮੇਰੇ ਪਿਓ ਨਾਲ ਮਿਲਾ ਦਿਓ, ਫਿਰ ਉਹ ਮਿਲਾਉਂਦੇ ਕਿਉਂ ਨਹੀਂ? ਪ੍ਰੀਤ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਪਹਿਲਾਂ ਦਿਲ ਕੀਤਾ ਆਵਾਜ਼ ਮਾਰਾਂ, ਫਿਰ ਹਟ ਗਈ। ਮਾਲਕ ਘਰ ਦੇ ਅੰਦਰ ਆ ਗਿਆ। ਪ੍ਰੀਤ ਨੇ ਜਲਦੀ ਨਾਲ ਜਾ ਕੇ ਆਪਣੇ ਕਮਰੇ ਵਿੱਚ ਆਪਣੀਆਂ ਅੱਖਾਂ ਘੁੱਟ ਕੇ ਬੰਦ ਕਰ ਲਿੱਤੀਆਂ। ਮਾਲਕ ਕਮਰੇ 'ਚ ਆ ਕੇ ਉਸ ਦੇ ਚਿਹਰੇ 'ਤੇ ਹੱਥ ਫੇਰਨ ਲੱਗਾ। ਇੰਨੇ ਵਿੱਚ ਉਹ ਕਮਰੇ 'ਚੋਂ ਬਾਹਰ ਨਿਕਲ ਗਏ। ਪ੍ਰੀਤ ਦਾ ਸਰੀਰ ਕੰਬ ਗਿਆ ਸੀ। ਪਿਛਲੇ ਕੁਝ ਮਹੀਨਿਆਂ ਤੋਂ ਇੱਦਾਂ ਹੀ ਹੋ ਰਿਹਾ ਸੀ। ਸੋਚ ਰਹੀ ਸੀ ਕਿ ਇਸ ਨੇ ਮੈਨੂੰ ਆਪਣੇ ਕੋਲ ਕਿਉਂ ਰੱਖਿਆ। ਹਜ਼ਾਰਾਂ ਸਵਾਲ ਉਸ ਦੇ ਦਿਲ ਵਿੱਚ ਆ ਰਹੇ ਸੀ। ਸਵੇਰੇ ਉੱਠੀ, ਪ੍ਰੀਤ ਨੂੰ ਬੁਖਾਰ ਸੀ। ਮਾਲਕ ਨੇ ਡਾਕਟਰ ਨੂੰ ਬੁਲਾਇਆ ਤੇ ਕੁਝ ਦਵਾਈਆਂ ਦਿੱਤੀਆਂ। ਅੱਜ ਉਹ ਵੀ ਦਫ਼ਤਰ ਨਹੀਂ ਗਏ ਸੀ। ਉਸ ਦਾ ਪੂਰਾ ਉਹ ਕਹਿਣ ਲੱਗੇ, ਤੈਨੂੰ ਠੀਕ ਹੋਣਾ ਪੈਣਾ। ਪ੍ਰੀਤ ਹੈਰਾਨ ਹੋ ਗਈ ਸੀ ਕਿ ਆਖਰ ਉਹ ਕਹਿਣਾ ਕੀ ਚਾਹੁੰਦੇ ਸੀ। 4 ਦਿਨਾਂ ਬਾਅਦ ਉਹਨੂੰ ਲੱਗ ਰਿਹਾ ਸੀ ਕਿ ਜਦੋਂ ਮੇਰਾ ਪਿਓ ਉਹਨਾਂ ਨੂੰ ਮਿਲਣ ਆਉਂਦਾ ਤਾਂ ਉਸਨੇ ਉਹਨਾਂ ਨੂੰ ਕਿਉਂ ਨਹੀਂ ਦੱਸਿਆ। ਉਹ ਪੁੱਛਣਾ ਚਾਹੁੰਦੀ ਸੀ, ਪਰ ਉਸਨੇ ਕੁਝ ਨਾ ਪੁੱਛਿਆ। ਉਸਦੀ ਰਾਤਾਂ ਦੀ ਨੀਂਦ ਉੱਡ ਗਈ ਸੀ। ਅੱਜ ਰਾਤ ਨੂੰ ਜਦੋਂ ਸੁੱਤੀ, ਹਮੇਸ਼ਾ ਵਾਂਗ ਅੱਧੀ ਰਾਤ ਉਸਦੇ ਕਮਰੇ 'ਚ ਆਏ ਤੇ ਫੇਰ ਚਲੇ ਗਏ। ਇੱਕ ਪਲ ਲਈ ਲੱਗਾ ਕਿ ਕੋਈ ਉਸ ਨਾਲ ਸੁੱਤਾ। ਅਚਾਨਕ ਉਸਦੇ ਸਰੀਰ 'ਤੇ ਕੋਈ ਹੱਥ ਫੇਰਦਾ ਉਸ ਨੂੰ ਮਹਿਸੂਸ ਹੋਇਆ। ਛੇਤੀ-ਛੇਤੀ ਉਸ ਨੇ ਅੱਖਾਂ ਖੋਲ੍ਹੀਆਂ ਤਾਂ ਵੇਖਿਆ ਉਸ ਦੇ ਨਾਲ ਘਰ ਦਾ ਨੌਕਰ ਪਿਆ ਸੀ। ਪ੍ਰੀਤ ਨੇ ਕਿਹਾ, ਤੇਰੀ ਇਹ ਹਰਕਤ ਮੈਂ ਮਾਲਕ ਨੂੰ ਦੱਸਾਂਗੀ, ਤੂੰ ਇਹ ਕੀ ਕਰ ਰਿਹਾ ਹੈ? ਉਸ ਨੇ ਕਿਹਾ, ਤੂੰ ਹਰ ਰਾਤ ਮਾਲਕ ਦੇ ਨਾਲ ਖੁਸ਼ੀ-ਖੁਸ਼ੀ ਰਹਿੰਦੀ ਹੈ, ਤਾਂ ਕੀ ਹੋ ਜਾਊ ਜੇ ਮੇਰੇ ਨਾਲ ਇੱਕ ਰਾਤ ਰਹਿ ਲਏਂਗੀ? ਪ੍ਰੀਤ ਉਸ ਦੀਆਂ ਗੱਲਾਂ 'ਤੇ ਹੈਰਾਨ ਹੋ ਗਈ ਸੀ। ਪ੍ਰੀਤ ਨੇ ਉਸ ਨੂੰ ਬੋਲਣਾ ਸ਼ੁਰੂ ਕੀਤਾ। ਉਸ ਨੇ ਕਿਹਾ, ਮੈਂ ਰੋਜ਼ ਰਾਤ ਨੂੰ ਵੇਖਦਾ ਮਾਲਕ ਤੇਰੇ ਕਮਰੇ 'ਚ ਆਉਂਦੀ ਹੈ। ਇੰਨਾ ਸੁਣ ਕੇ ਪ੍ਰੀਤ ਨੇ ਕਿਹਾ, ਤੈਨੂੰ ਪਤਾ ਵੀ ਹੈ ਤੂੰ ਕੀ ਗੱਲਾਂ ਕਰ ਰਿਹਾ ਹੈ? ਉਸ ਨੇ ਕਿਹਾ, ਹਾਂ, ਕੋਈ ਵੀ ਮਾਲਕ ਨੌਕਰਾਣੀ 'ਤੇ ਇੰਨਾ ਮਿਹਰਬਾਨ ਕਿਉਂ? ਉਸ ਨੇ ਤੈਨੂੰ ਖਰੀਦ ਲਿਆ ਹੈ। ਪ੍ਰੀਤ ਨੂੰ ਬਹੁਤ ਗੁੱਸਾ ਆਇਆ। ਉਸ ਨੇ ਨੌਕਰ ਦੇ ਮੂੰਹ 'ਤੇ ਥੱਪੜ ਮਾਰਿਆ ਤੇ ਕਮਰੇ 'ਚੋਂ ਕੱਢ ਦਿੱਤਾ। ਪਰ ਪ੍ਰੀਤ ਨੂੰ ਸਮਝ ਆ ਗਈ ਸੀ ਕਿ ਇਹ ਸਭ ਕੀ ਚੱਲ ਰਿਹਾ ਹੈ। ਉਸ ਨੇ ਪਰਖਣ ਲਈ ਰਾਤ ਨੂੰ ਨਹਾ ਧੋ ਕੇ ਛੋਟੀ ਡਰੈਸ ਪਾ ਕੇ ਮਾਲਕ ਦੇ ਕਮਰੇ ਵਿੱਚ ਗਈ। ਕਮਰੇ ਵਿੱਚ ਹਨੇਰਾ ਸੀ। ਜਿੱਦਾਂ ਹੀ ਉਹਨਾਂ ਦੇ ਨੇੜੇ ਗਈ, ਉਹਨਾਂ ਨੇ ਪ੍ਰੀਤ ਦਾ ਹੱਥ ਫੜਿਆ ਤੇ ਕਮਰੇ ਦੀ ਬੱਤੀ ਜਲਾ ਦਿੱਤੀ। ਉਹਨਾਂ ਨੇ ਪ੍ਰੀਤ ਨੂੰ ਦੇਖ ਕੇ ਕਿਹਾ, ਤੂੰ ਇਹ ਕੀ ਕਰ ਰਹੀ ਹੈ? ਤੈਨੂੰ ਹੋਸ਼ ਵੀ ਹੈ ਤੂੰ ਗਲਤ ਕਰ ਰਹੀ ਹੈ? ਉਹਨਾਂ ਨੇ ਕਿਹਾ, ਮੈਂ ਗਲਤ ਕਰ ਰਹੀ ਹਾਂ ਤੇ ਤੁਸੀਂ ਜੋ ਰਾਤ ਦੇ ਹਨੇਰੇ 'ਚ ਮੇਰੇ ਪਿਓ ਨੂੰ ਪੈਸੇ ਦਿੰਦੇ ਹੋ, ਮੇਰੇ ਕੋਲ ਆ ਕੇ ਬੈਠਦੇ ਹੋ, ਇਹ ਸਭ ਕੀ ਹੈ? ਮੇਰੇ ਵਰਗੀ ਨੌਕਰਾਣੀ 'ਤੇ ਇੰਨੇ ਕਿੱਦਾਂ ਮਿਹਰਬਾਨ ਹੋ? ਮੈਂ ਤੁਹਾਨੂੰ ਉਹੀ ਦੇਣਾ ਚਾਹੁੰਦੀ ਹਾਂ ਜੋ ਤੁਸੀਂ ਚਾਹੁੰਦੇ ਹੋ। ਤੁਸੀਂ ਜੋ ਮਰਜ਼ੀ ਕਰੋ, ਮੈਨੂੰ ਮੇਰੇ ਪਿਓ ਨਾਲ ਮਿਲਾ ਦਿਓ। ਉਹਨਾਂ ਨੇ ਕਿਹਾ ਕਿ ਤੇਰਾ ਪਿਓ ਜੂਏ ਵਿੱਚ ਘਰ ਹਾਰ ਗਿਆ ਸੀ ਅਤੇ ਉਹ ਆਪਣੇ ਦੋਸਤਾਂ ਕੋਲ ਤੈਨੂੰ ਵੇਚਣ ਦੀ ਗੱਲ ਕਰ ਰਿਹਾ ਸੀ। ਜਦ ਮੈਨੂੰ ਪਤਾ ਲੱਗਾ, ਮੈਂ ਉਸ ਨੂੰ ਜਿੰਨੇ ਪੈਸੇ ਮੰਗੇ ਦਿੱਤੇ, ਤੈਨੂੰ ਆਪਣੀ ਧੀ ਦੇ ਰੂਪ ਵਿੱਚ ਅਪਣਾਉਣਾ ਚਾਹੁੰਦਾ ਸੀ। ਤੂੰ ਆਪਣੇ ਪਿਓ ਦੇ ਪਿਆਰ 'ਚ ਇੰਨੀ ਪਾਗਲ ਸੀ, ਉਸ ਦਾ ਅਸਲੀ ਚਿਹਰਾ ਨਹੀਂ ਦੇਖ ਸਕਦੀ ਸੀ। ਇਸ ਲਈ ਮੈਂ ਤੈਨੂੰ ਸੱਚ ਨਹੀਂ ਦੱਸਣਾ ਚਾਹੁੰਦਾ ਸੀ, ਕਿਉਂਕਿ ਮੈਂ ਨਹੀਂ ਚਾਹੁੰਦਾ ਸੀ ਕਿ ਮੇਰੀ ਵਜ੍ਹਾ ਨਾਲ ਤੇਰੇ ਦਿਲ ਵਿੱਚ ਨਫ਼ਰਤ ਹੋਵੇ। ਮੈਂ ਸ਼ੁਰੂ ਤੋਂ ਇੱਕ ਧੀ ਚਾਹੁੰਦਾ ਸੀ, ਮੈਨੂੰ ਕੋਈ ਵਾਰਸ ਨਹੀਂ ਸੀ। ਪਰਮਾਤਮਾ ਨੇ ਸਭ ਕੁਝ ਦਿੱਤਾ ਸੀ। ਮੈਨੂੰ ਤੇਰੇ ਪਿਆਰ ਵਿੱਚ ਘਰ ਵਿੱਚ ਬੱਚੇ ਦੀ ਕਮੀ ਪੂਰੀ ਹੋਈ ਦਿਸੀ। ਮੈਂ ਤੈਨੂੰ ਕਦੀ ਪਿਓ ਕਹਿਣ ਲਈ ਨਹੀਂ ਕਿਹਾ। ਮੈਂ ਨਹੀਂ ਚਾਹੁੰਦਾ ਸੀ ਕਿ ਤੂੰ ਬੁਰੇ ਹੱਥਾਂ 'ਚ ਪਵੇਂ, ਇਸ ਲਈ ਮੈਂ ਤੈਨੂੰ ਗੋਦ ਲੈ ਲਿਆ।
ਹੁਣ ਮੈਂ ਤੈਨੂੰ ਸੱਚਾਈ ਦੱਸ ਦਿੱਤੀ, ਤੇਰਾ ਜੋ ਫੈਸਲਾ ਹੈ ਮੈਨੂੰ ਮਨਜ਼ੂਰ ਹੈ। ਪ੍ਰੀਤ ਪਰਮਾਤਮਾ ਦਾ ਸ਼ੁਕਰ ਕਰ ਰਹੀ ਸੀ ਕਿ ਉਸ ਭਲੇ ਇਨਸਾਨ ਨੇ ਉਸ ਨੂੰ ਉਸ ਦੇ ਪਿਓ ਤੋਂ ਬਚਾ ਲਿਆ ਸੀ। ਪ੍ਰੀਤ ਨੇ ਹੁਣ ਉਸ ਨੂੰ ਪਾਪਾ ਕਹਿਣਾ ਸ਼ੁਰੂ ਕਰ ਦਿੱਤਾ ਸੀ। ਜਦੋਂ ਨੇ ਉਸ ਨੂੰ ਪ੍ਰੀਤ ਨੂੰ ਪਾਪਾ ਕਿਹਾ, ਉਹਨਾਂ ਦੀ ਅੱਖਾਂ ਵਿੱਚ ਹੰਝੂ ਆ ਗਏ ਸੀ। ਉਹ ਉਸ ਨੂੰ ਸ਼ੁਰੂ ਤੋਂ ਹੀ ਸ਼ੱਕ ਕਰਦਾ ਸੀ। ਉਸ ਨੇ ਕਿਹਾ, ਮੈਂ ਤੇਰੇ ਕਮਰੇ ਵਿੱਚ ਇਸ ਲਈ ਆਉਂਦਾ ਸੀ ਕਿ ਉਹ ਨੌਕਰ ਤੇਰੇ ਨਾਲ ਕੁਝ ਗਲਤ ਨਾ ਕਰੇ। ਇਸ ਲਈ ਦੋਸਤੋ, ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ, ਲਾਈਕ ਸ਼ੇਅਰ ਕਰਕੇ ਜ਼ਰੂਰ ਦੱਸਿਓ।